ਦੇ ਵੀ ਜਿਹੜੇ ਪਰ ਅੱਜ ਜਿੱਦਾਂ ਹੋਇਆ ਆ ਦਿੱਲੀ ਦੇ ਵਿੱਚ ਇਸ ਤਰ੍ਹਾਂ ਦੇਖਦੇ ਹੋ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਦੇ ਜਿਹੜੇ ਲੋਕ ਨੇ ਜਿਹੜੀ ਆਪਾਂ ਗੱਲ ਕਰਦੇ ਆ ਕਿ ਬਹੁਤ ਸਿਆਣੇ ਤੇ ਸੂਝਵਾਨ ਲੋਕ ਨੇ ਜਿਹੜੇ ਦਿੱਲੀ ਦੇ ਵਿੱਚ ਰਹਿੰਦੇ ਨੇ ਮੈਂ ਅੱਜ ਉਹਨਾਂ ਦੀ ਗ੍ਰੀਏ ਸੂਝ-ਬੂਝ ਦੇ ਨਾਲ ਉਹਨਾਂ ਨੇ ਵੋਟ ਕੀਤਾ ਸੀ ਉਹਦੇ ਨਾਲ ਅੱਜ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਸਰਕਾਰ ਦਿੱਲੀ ਦੇ ਵਿੱਚ ਬਣਾਈ ਆ ਇਹਨਾਂ ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਸੁਮੂੱਚੀ ਆਪਣੀ ਟੀਮ ਵੱਲੋਂ ਪਹੁੰਚਾਈ ਦੇਣਾ ਚਾਹੁੰਦਾ ਸੋ ਬਹੁਤ ਵਧੀਆ ਫੈਸਲਾ ਜਿਹੜਾ ਬਣੇ ਸੱਚੇ ਟੱਕ ਦੇ ਨਾਲ ਲਿਆ ਸੋ ਮੈਂ ਉਹਦੇ ਨਾਲ ਨਾਲ ਆਪਣੀ ਹਾਈ ਕਮਾਂਡ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀਆ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਜੇਪੀ ਨੱਡਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਬੜੇ ਹੀ ਸੂਝਬੂਝ ਤਰੀਕੇ ਦੇ ਨਾਲ ਔਰ ਲੋਕਾਂ ਦੇ ਅਜ ਰਾਜ ਦਿਲ ਜਿੱਤੇ ਆ ਜਿਹੜਾ ਦਿੱਲੀ ਦੇ ਲੋਕਾਂ ਦਾ ਉੱਥੇ ਕਮਲ ਦਾ ਫੁੱਲ ਖਿੜਿਆ ਸੋ ਉਹਦੇ ਨਾਲ ਨਾਲ ਬਹੁਤ ਸਾਰਿਆਂ ਨੂੰ ਮੈਂ ਪਹਿਲਾਂ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਦੂਸਰੀ ਗੱਲ ਜਿਹੜ ਕਿ ਇਹ ਉਹ ਪਾਰਟੀ ਸੀ ਆਮ ਆਦਮੀ ਜਿਹੜੀ ਜਿਨ੍ਹਾਂ ਨੇ ਵਰਕਰ ਦੀ ਪਛਾਣ ਨਹੀਂ ਕਿਸੇ ਦੀ ਕੀਤੀ ਚੰਗੇ ਲੋਕਾਂ ਦੀ ਪਛਾਣ ਨਹੀਂ ਕੀਤੀ ਅੱਜ ਜਿਹੜਾ ਇਹਦਾ ਹਾਲ ਹੋਇਆ ਇਸ ਕਰਕੇ ਝੂਠੀਆਂ ਗੱਲਾਂ ਝੂਠੇ ਵਾਦੇ ਕਰਕੇ ਬਹੁਤਾ ਲੰਬਾ ਸਮਾਂ ਨਹੀਂ ਸੀ ਚੱਲ ਸਕਦੇ ਇਸ ਕਰਕੇ ਅੱਜ ਲੋਕ ਜਿਹੜੇ ਨੇ ਦਿੱਲੀ ਦੇ ਆ ਨੇ ਸਾਰਾ ਸਮਝਿਆ ਔਰ ਸੂਝ-ਬੂਝ ਨਾਲ ਆ ਕੇ ਫੈਸਲਾ ਕੀਤਾ ਆ ਸੋ ਇਸ ਕਰਕੇ ਅੱਜ ਡਬਲ ਇੰਜਨ ਸਰਕਾਰ ਜਿਹੜੀ ਆ ਦਿੱਲੀ ਦੇ ਵਿੱਚ ਬਣੀ ਆ ਭਾਰਤੀ ਜਨਤਾ ਪਾਰਟੀ ਆਪਣੇ ਜਿਹੜੇ ਕਰ ਕਮਲਾ ਦੇ ਨਾਲ ਇਹਨੂੰ ਹੋਰ ਦਿੱਲੀ ਨੂੰ ਅੱਗੇ ਲੈ ਕੇ ਜਾਏਗੀ ਦੇਸ਼ ਦੀ ਰਾਜਧਾਨੀ ਨੂੰ ਕਿੱਥੇ ਲੈ ਕੇ ਜਾਏਗੀ ਸੋ ਆਸੇ ਸਾਰੇ ਸਾਰੇ ਕੁਝ ਲੋਕ ਇਹਨਾਂ ਦੀ ਕਹਿੰਦੇ ਰਿਹਾ ਕਿ ਉਹ ਵੱਡੇ ਵੱਡੇ ਲੋਕ ਹਾਰੇ ਅੱਜ ਆਪ ਪਾਰਟੀ ਦੇ ਸੀਐਮ ਡਿੱਟੀ ਸੀਐਮ ਉਹ ਲੋਕ ਹਾਰੇ ਆ ਜਿਹੜੇ ਪਾਰਟੀ ਦੇ ਥੰਮ ਸੀ ਇਹਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ ਤੇ ਪੰਜਾਬ ਦੇ ਵਿੱਚ ਵੀ ਇਹ ਵਰਤ ਪਵੇਗਾ ਦੇਖੋ ਇਹ ਇਹ ਜਿਹੜੀ ਸਚਾਈ ਦੀ ਜਿੱਤ ਹੋਈ ਆ ਉੱਥੇ ਦਿੱਲੀ ਦੇ ਵਿੱਚ ਉੱਥੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਹਰਾਇਆ ਆ ਜਿਹੜਾ ਨੇ ਕੋਈ ਸੀਐਮ ਦਾ ਚਿਹਰਾ ਨਹੀਂ ਸੀ ਜਾਂ ਸੀਐਮ ਨਹੀਂ ਸੀ ਅੱਜ ਸੀਐਮ ਜਿਹੜਾ ਆਪਣੇ ਅਰਵਿੰਦ ਕੇਜਰੀਵਾਲ ਜੀ ਚਾਹੇ ਮਨੀਸ਼ ਸ਼ੋਧਿਆ ਜਿਹਨੂੰ ਹਰਾਇਆ ਆ ਉਹ ਇੱਕ ਸੱਚ ਦੀ ਜਿੱਤ ਹੋਈ ਆ ਦਿੱਲੀ ਦੇ ਵਿੱਚ ਔਰ ਚੰਗੀ ਨੀਤੀ ਨੂੰ ਲੈ ਕੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਮਨ ਬਣਾਇਆ ਹੋਇਆ ਕਿ ਦੇਸ਼ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਇਹ ਉਸ ਚੀਜ਼ ਦੀ ਜਿੱਤ ਹੋਈ ਆ ਉਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਹਦਾ ਇਫੈਕਟ ਪਵੇਗਾ ਬਹੁਤ ਵੱਡਾ ਇਫੈਕਟ ਪਵੇਗਾ ਦੇਖੋ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਜਿੰਨੀ ਖੁਸ਼ੀ ਆ ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਜਿਹੜੇ ਉਹ ਆਦੇਦਾਰ ਲੋਕ ਨੇ ਮੋਹਤਵਾਰ ਲੋਕ ਨੇ ਜਿ ਵਕ ਵਕ ਪਾਰਟੀਆਂ ਤੋਂ ਉਹਨਾਂ ਦੇ ਫੋਨ ਮਤਲਬ ਕਾਫੀ ਆ ਰਹੇ ਆ ਔਰ ਵਧਾਈ ਦੇ ਰਿਆ ਸੀ ਧੰਨਵਾਦ ਵੀ ਉਹਨਾਂ ਦਾ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਵੀ ਅਸੀਂ 2027 ਦੇ ਵਿੱਚ ਜਿਹੜੀ ਸਰਕਾਰ ਬਣਾਉਣ ਜਾ ਰਹੇ ਆ ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਇਹਦਾ ਨਿਸ਼ਾ ਆਪਣੇ ਨਿਰਦੇਸ਼ਾਂ ਦੇ ਰਾਈ ਸੋ ਸਾਰਿਆਂ ਦਾ ਤੁਹਾਡਾ ਵੀ ਅਸੀਂ ਇੱਥੇ ਆਏ ਮੀਡੀਆ ਦਾ ਵੀ ਧੰਨਵਾਦ ਆ ਔਰ ਵਕ ਵਕ ਪਿੰਡਾਂ ਤੋਂ ਆਈ ਸਾਰੀ ਸੰਗਤ ਦਾ ਵੀ ਨਤਨਵਾਦ ਕਰਦਾ ਨਹੀਂ ਨਹੀਂ ਚਲੋ ਚਲੋ ਉੱਥੇ ਭਾਰਤੀ ਜਨਤਾ ਪਾਰਟੀ ਮੰਡਲ ਗੁਰਦਾਸਪੁਰ ਵੱਲੋਂ ਅੱਜ ਦਿੱਲੀ ਦੀ ਜਨਤਾ ਜਨਾਰਦਨ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਇੱਕ ਵਾਰ ਫਿਰ ਭਾਰਤੀ ਜਨਤਾ ਪਾਰਟੀ ਔਰ ਸਾਡੇ ਸਰਮੋਹਰ ਨੇਤਾ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਵਿਸ਼ਵਾਸ ਕਰਦੇ ਹੋਏ ਅੱਜ ਦਿੱਲੀ ਦੀ ਜਿਹੜੀ ਬਗਡੋਰ ਹੈ ਆਪ ਦਾ ਸਰਕਾਰ ਤੋਂ ਖੋਹ ਕੇ ਭਾਰਤੀ ਜਨਤਾ ਪਾਰਟੀ ਨੂੰ ਸੌਂਪੀ ਹੈ ਉਹਦੇ ਲਈ ਭਾਰਤੀ ਜਨਤਾ ਪਾਰਟੀ ਔਰ ਦੇਸ਼ ਦੇ ਸਮੂਹ ਵਰਕਰਾਂ ਵੱਲੋਂ ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਹੈ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਅੰਦਰ ਉਪਦੇਸ਼ ਦੀ ਰਾਜਧਾਨੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਕਰਕੇ ਦਿੱਲੀ ਦੇ ਵਿਕਾਸ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ ਉਹਦੇ ਲਈ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਨਾਲ ਹੀ ਪੰਜਾਬ ਦੀ ਜਨਤਾ ਜਨਰਦਨ ਅੱਗੇ ਵੀ ਅਪੀਲ ਕਰਦੇ ਆਂ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਜਨਤਾ ਨੇ ਅੱਜ ਸੂਝਬੂਝ ਦਿਖਾਉਂਦੇ ਹੋਏ ਇਸ ਆਫਤਾ ਸਰਕਾਰ ਤੋਂ ਛੁਟਕਾਰਾ ਪਾਇਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਵੀ ਇਸ ਝੂਠੀ ਪਾਰਟੀ ਝਾੜੂ ਵਾਲੀ ਪਾਰਟੀ ਤੋਂ ਛੁਟਕਾਰਾ ਪਾ ਕੇ ਪੰਜਾਬ ਦੀ ਵਗਡੋਰ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉਹਨਾਂ ਤੇ ਵਿਸ਼ਵਾਸ ਪ੍ਰਗਟਾਣ ਤਾਂ ਕਿ ਪੰਜਾਬ ਦਾ ਵੀ ਚੋਹ ਚੋਖੀ ਵਿਕਾਸ ਕੀਤਾ ਜਾਏ ਪੰਜਾਬ ਦੇ ਅੰਦਰ ਉਹ ਬੇਰੋਜ਼ਗਾਰੀ ਨਸ਼ਾ ਜਿਹੜਾ ਹੈ ਉਹ ਮੁਕਤ ਪੰਜਾਬ ਬਣਾਇਆ ਜਾਏ ਔਰ ਇਹ ਸਭ ਕੁਝ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੀ ਜੋਗ ਨੇਤ੍ਰਤਾ ਦੇ ਵਿੱਚ ਹੀ ਹੋ ਸਕਦਾ ਹੈ ਤੋਂ ਆਓ ਰਲ ਮਿਲ ਕੇ ਦਿੱਲੀ ਵਾਲਿਆਂ ਵਾਂਗ ਅਸੀਂ ਅੱਗੇ ਵਧੀਏ ਔਰ ਪੰਜਾਬ ਨੂੰ ਵੀ ਆਪ ਦਾ ਸਰਕਾਰ ਤੋਂ ਮੁਕਤ ਕਰਾਈਏ ਬਹੁਤ ਬਹੁਤ ਧੰਨਵਾਦ ਜਿਹੜੀ ਦਿੱਲੀ ਦੀ ਬਹੁਤ ਵੱਡੀ ਆਪਦਾ ਸੇ ਉਡੀ ਹਾਰ ਹੋਈ ਹੈ ਦਿੱਲੀ ਵਾਲਿਆਂ ਨੇ ਕੇਜਰੀਵਾਲ ਦੇ ਝੂਠ ਨੂੰ ਨਕਾਰ ਦਿੱਤਾ ਹੈ ਕੇਜਰੀਵਾਲ ਰੋਸ਼ ਮੀਡੀਆ ਨੂੰ ਇਕੱਠਾ ਕਰਕੇ ਰੋਜ਼ ਇੱਕ ਝੂਠ ਬੋਲਦੇ ਸੀ ਥੋੜੇ ਦਿਨ ਪਹਿਲਾਂ ਕੇਜਰੀਵਾਲ ਨੇ ਕਿਹਾ ਵੀ ਦਿੱਲੀ ਤੇ ਪਾਣੀ ਦੇ ਵਿੱਚ ਹਰਿਆਣਾ ਨੇ ਜ਼ਹਿਰ ਮਿਲਾ ਦਿੱਤਾ ਔਰ ਦਿੱਲੀ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਔਰ ਕੇਜਰੀਵਾਲ ਦੇ ਝੂਠ ਦੀ ਹਾਰ ਹੋਈ ਹੈ ਔਰ ਮਾਨਦਾਰੀ ਦਾ ਸ਼ਾਸਨ ਦਿੱਲੀ ਵਿੱਚ ਸਥਾਪਿਤ ਹੋਇਆ ਹੈ ਭਾਰਤੀ ਜਨਤਾ ਪਾਰਟੀ ਦਿੱਲੀ ਦੀ ਗੰਗ ਜਮੜਾ ਨੂੰ ਸਾਫ ਕਰੇਗੀ ਦਿੱਲੀ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ ਹਨ ਦਿੱਲੀ ਨੂੰ ਸਾਫ ਸੁਥਰਾ ਬਣਾਏਗੀ ਅੱਜ ਦੇ ਦਿਹਾੜੇ ਤੇ ਪੂਰੇ ਦੇਸ਼ ਵਾਚਰ ਵੱਲ ਲੱਖ ਲੱਖ ਦਾਇ ਦੇਣਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ